ਜਿਵੇਂ ਕਿ ਪੰਜਾਬ ਦੇ ਮੌਜੂਦਾ ਹਾਲਾਤ ਜਿਹੜੇ ਚੱਲ ਰਹੇ ਨੇ, ਪ੍ਰਵਾਸੀਆਂ ਦੀਆਂ ਗੱਲਾਂ ਅਸੀਂ ਸਾਰੇ ਆਮ ਸੁਣਦੇ ਹਾਂ, ਉਹਦੇ ਸਬੰਧ 'ਚ ਪੂਰੇ ਪਿੰਡ ਦੀ ਸਹਿਮਤੀ ਨਾਲ ਸਾਡੀ ਪੰਚਾਇਤ ਨੇ ਇਹ ਮਤਾ ਪਾਇਆ ਹੈ ਜੀ। ਇਹਦੇ 'ਚ ਤਕਰੀਬਨ ਤਕਰੀਬਨ ਸਾਰੇ ਪਿੰਡ ਦੇ ਅਸੀਂ ਸਿਗਨੇਚਰ ਵੀ ਕਰਵਾਏ ਆ ਤੇ ਸਾਡੇ ਪੰਚਾਇਤ ਮੈਂਬਰਾਂ ਦੇ ਨਾਲ ਨਾਲ ਪਿੰਡ ਦੇ ਹੋਰ ਵੀ ਮੋਹਤਬਰ ਇੱਥੇ ਜਿਹੜੇ ਮੌਜੂਦ ਨੇ।
ਬਸ ਵੜ ਕੇ ਸੱਜਣ।
ਇਹ ਮਤੇ 'ਚ ਅਸੀਂ ਲਿਖਿਆ ਹੈ ਜੀ, ਜਿਵੇਂ ਕਿ ਸਾਰੇ ਲਿਖਦੇ ਨੇ, ਬੜੀ ਇਹ ਗੱਲ ਇਹ ਗੱਲ ਕਰਨੀ ਵੀ ਬੜੀ ਜ਼ਰੂਰੀ ਬਣਦੀ ਹੈ ਕਿ ਬੜੇ ਸ਼ਾਂਤਮਈ ਢੰਗ ਦੇ ਨਾਲ ਅਸੀਂ, ਸਾਡੀ ਕਿਸੇ ਪ੍ਰਵਾਸੀ ਨਾਲ ਕੋਈ ਪਰਸਨਲ ਦੁਸ਼ਮਣੀ ਜਾਂ ਸਾਡੀ ਰੰਜਿਸ਼ ਨਹੀਂ ਹੈ। ਨਾ ਤਾਂ ਅਸੀਂ ਕਿਸੇ ਨੂੰ ਗਾਲ ਕੱਢੀਏ, ਨਾ ਕਿਸੇ ਨਾਲ ਧੱਕਾ ਕਰੀਏ। ਜਿਹੜੇ ਇੱਥੇ ਜਿਨ੍ਹਾਂ ਦੀ ਲੋੜ ਹੈ, ਜਿਨ੍ਹਾਂ ਨੂੰ ਕੰਮ ਹੈ, ਇੱਥੇ ਕਰ ਰਹੇ ਨੇ, ਮੌਜੂਦਾ ਕੰਮ ਕਰ ਰਹੇ ਨੇ, ਉਹ ਕਿਸੇ ਜ਼ਿਮੀਂਦਾਰ ਕੋਲ ਰਹਿ ਰਹੇ ਨੇ, ਉਹ ਆਪਣੀ ਪੁਲਿਸ ਵੱਲੋਂ ਵੈਰੀਫਿਕੇਸ਼ਨ ਕਰਾ ਕੇ ਇੱਥੇ ਰਹਿ ਸਕਦੇ ਆ। ਠੀਕ ਹੈ ਜੀ। ਸਾਡੀ ਜਿਹੜੀ ਮੇਨ ਗੱਲ ਹੈ, ਅਸੀਂ ਇਹ ਚਾਹੁੰਦਾ, ਸਾਡਾ ਪਿੰਡ ਇਹ ਚਾਹੁੰਦਾ ਕਿ ਕਿਸੇ ਪ੍ਰਵਾਸੀ ਦੀ ਸਾਡੇ ਪਿੰਡ 'ਚ ਸਾਨੂੰ ਵੋਟ ਤੇ ਰਾਸ਼ਨ ਕਾਰਡ ਨਹੀਂ ਚਾਹੀਦਾ। ਠੀਕ ਹੈ ਜੀ। ਇਹਦੇ 'ਚ ਅਸੀਂ ਜਿਹੜੀਆਂ ਕੁਝ ਗੱਲਾਂ ਲਿਖੀਆਂ ਨੇ, ਉਹ ਮੈਂ ਤੁਹਾਨੂੰ ਪੜ੍ਹ ਕੇ ਤੁਹਾਡੇ ਨਾਲ ਸਾਂਝੀਆਂ ਕਰਦਾ ਜੀ। ਪੰਚਾਇਤ ਵੱਲੋਂ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ, ਵੋਟ ਕਾਰਡ ਤੇ ਕੋਈ ਹੋਰ ਸਰਟੀਫਿਕੇਟ ਬਣਾਉਣ ਲਈ ਤਸਦੀਕ ਨਹੀਂ ਕੀਤਾ ਜਾਵੇਗਾ, ਭਾਵੇਂ ਉਹ ਲੰਬੜਦਾਰ ਹੋਵੇ, ਭਾਵੇਂ ਉਹ ਪੰਚ ਹੋਵੇ, ਭਾਵੇਂ ਉਹ ਸਰਪੰਚ ਹੋਵੇ। ਪਿੰਡ ਦਾ ਕੋਈ ਵੀ ਵਿਅਕਤੀ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਵੇਚੇਗਾ। ਪਿੰਡ ਵਿੱਚ ਕੋਈ ਵਿਅਕਤੀ ਜੇਕਰ ਪ੍ਰਵਾਸੀਆਂ ਨੂੰ ਰਹਿਣ ਲਈ ਜਗ੍ਹਾ ਦੇਵੇਗਾ ਤਾਂ ਪ੍ਰਵਾਸੀ ਦੀ ਪੁਲਿਸ ਵੈਰੀਫਿਕੇਸ਼ਨ ਕਰਾਉਣਾ ਯਕੀਨੀ ਬਣਾਏਗਾ ਅਤੇ ਆਪਣੀ ਨਿੱਜੀ ਜ਼ਿੰਮੇਵਾਰੀ ਤੇ ਪ੍ਰਵਾਸੀ ਨੂੰ ਰਹਿਣ ਲਈ ਜਗ੍ਹਾ ਦੇਵੇਗਾ। ਝੋਨੇ ਅਤੇ ਕਣਕ ਦੀ ਕਟਾਈ ਸਮੇਂ ਜੋ ਵੀ ਪ੍ਰਵਾਸੀ ਮਜ਼ਦੂਰ ਆਣਗੇ, ਉਹਨਾਂ ਨੂੰ ਖੇਤਾਂ ਵਿੱਚ ਮੋਟਰ ਤੇ ਰੱਖਿਆ ਜਾਵੇਗਾ। ਜੇਕਰ ਕੋਈ ਵੀ ਪ੍ਰਵਾਸੀ ਸਮਾਨ ਵੇਚਣ ਲਈ ਪਿੰਡ ਵਿੱਚ ਫੇਰੀ ਲਾਉਣ ਆਉਂਦਾ ਹੈ ਤਾਂ ਪਿੰਡ ਦਾ ਕੋਈ ਵੀ ਵਿਅਕਤੀ ਉਸ ਦੀ ਪਹਿਚਾਣ ਸੰਬੰਧੀ ਪੁੱਛਗਿੱਛ ਕਰ ਸਕਦਾ ਹੈ ਅਤੇ ਜੇ ਕੋਈ ਸ਼ੱਕੀ ਪ੍ਰਵਾਸੀ ਵਿਅਕਤੀ ਪਿੰਡ ਵਿੱਚ ਮਿਲਦਾ ਹੈ ਤਾਂ ਉਸ ਬਾਰੇ ਪੰਚਾਇਤ ਨੂੰ ਇਤਲਾਹ ਕਰਨਾ ਜਾਂ ਪੁਲਿਸ ਨੂੰ ਇਤਲਾਹ ਕਰਨਾ ਜ਼ਰੂਰੀ ਸਮਝੋ ਜੀ। ਸਾਰੇ ਪਿੰਡ ਵਾਸੀਆਂ ਨੇ ਇਸ ਮਤੇ ਦੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪਾਲਣਾ ਕਰਨੀ ਹੈ ਜੀ। ਸੋ ਮਤਾ ਅਸੀਂ ਤੁਹਾਨੂੰ ਸਾਰਾ ਜਿਹੜਾ ਪੜ੍ਹ ਕੇ ਸੁਣਾਤਾ ਜੀ ਤੇ ਉਮੀਦ ਕਰਦਾ ਵੀ ਪਿੰਡ ਵੀ ਸਾਥ ਦਊਗਾ, ਕਿਉਂਕਿ ਇਹ ਗੱਲ ਸਾਡੀ ਨਹੀਂ, ਪੰਜਾਬ ਤੇ ਪੰਜਾਬੀਅਤ ਦੀ ਗੱਲ ਹੈ। ਜੋ ਜੋ ਹੋ ਰਿਹਾ ਅਸੀਂ ਸਾਰੇ ਦੇਖ ਰਹੇ ਹਾਂ ਜੀ। ਧੰਨਵਾਦ।
ਸਾਥ ਦਿੱਤਾ ਪਿੰਡ ਨੇ।